ਡੈਮੋਕਰੇਟਿਕ ਆਸ਼ਾ ਵਰਕਰ ਫੈਸਿਲੀਟੇਟਰ ਯੂਨੀਅਨ ਪੰਜਾਬ ਨੇ ਜਿਹੜਾ ਹੈ ਉਹ ਪੰਜਾਬ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਹੈ ਤੇ ਮਾਮਲਾ 58 ਸਾਲ ਤੋਂ ਵੱਧ ਦੀ ਉਮਰ ਵਾਲੀਆਂ ਆਸ਼ਾ ਵਰਕਰਾਂ ਨੂੰ ਨੌਕਰੀ ਤੋਂ ਲਾਂਭੇ ਕਰਨ ਦਾ ਹੈ ਤੇ ਸਰਕਾਰੀ ਫਰਮਾਨ ਦਾ ਮਾਮਲਾ ਹੁਣ ਜਿਹੜਾ ਦੱਸ ਦਈਏ ਭਖਦਾ ਹੋਇਆ ਨਜ਼ਰ ਆ ਰਿਹਾ ਹੈ ਤੇ ਸੂਬੇ ਵਿੱਚ ਪੰਚਾਇਤੀ ਚੋਣਾਂ ਦਾ ਮਾਹੌਲ ਹੈ ਤੇ ਦੂਜੇ ਪਾਸੇ ਗੁੱਸਾਏ ਆਸ਼ਾ ਵਰਕਰਾਂ ਵੱਲੋਂ ਰੋਸ ਮੁਜ਼ਾਹਰੇ ਕੀਤੇ ਜਾ ਰਹੇ ਨੇ। ਤੇ ਜਿੱਥੇ ਸੁਲਤਾਨਪੁਰ ਲੋਧੀ ਦੀ ਜੇਕਰ ਅਸੀਂ ਗੱਲ ਕਰੀਏ ਤਾਂ ਸੁਲਤਾਨਪੁਰ ਲੋਧੀ ਦੇ ਬੀਡੀਪੀਓ ਦਫ਼ਤਰ ਦੇ ਬਾਹਰ ਡੈਮੋਕਰੇਟਿਕ ਆਸ਼ਾ ਵਰਕਰ ਫੈਸਿਲੀਟੇਟਰ ਯੂਨੀਅਨ ਪੰਜਾਬ ਦੀ ਅਗਵਾਈ ਹੇਠ ਪੰਜਾਬ ਸਰਕਾਰ ਦੇ ਖਿਲਾਫ ਰੋਸ ਪ੍ਰਦਰਸ਼ਨ ਕੀਤਾ ਗਿਆ ਹੈ ਅਤੇ ਸੀਐਮ ਮਾਨ ਦਾ ਪੁਤਲਾ ਵੀ ਫੂਕ ਕੇ ਜ਼ਬਰਦਸਤ ਨਾਅਰੇਬਾਜ਼ੀ ਵੀ ਕੀਤੀ ਗਈ ਹੈ। ਇਸ ਦੌਰਾਨ ਜਥੇਬੰਦੀ ਦੀ ਆਗੂਆਂ ਨੇ ਸਪਸ਼ਟ ਕੀਤਾ ਹੈ ਕਿ ਸਰਕਾਰ ਆਪਣੇ ਇਸ ਫੈਸਲੇ ਨੂੰ ਵਾਪਸ ਲਵੇ ਅਤੇ ਲਟਕਦੀਆਂ ਤਨਖਾਹਾਂ ਜਿਹੜੀਆਂ ਨੇ ਉਹ ਜਾਰੀ ਕੀਤੀਆਂ ਜਾਣ। ਉਹਨਾਂ ਕਿਹਾ ਹੈ ਕਿ ਜੇਕਰ ਉਹਨਾਂ ਦੀਆਂ ਮੰਗਾਂ ਵੱਲ ਵਿਸ਼ੇਸ਼ ਧਿਆਨ ਨਾ ਦਿੱਤਾ ਗਿਆ ਤਾਂ ਉਹ ਵੱਡਾ ਸੰਘਰਸ਼ ਕਰਨ ਲਈ ਮਜਬੂਰ ਹੋ ਜਾਣਗੇ। ਤੇ ਆਓ ਸੁਣ ਲੈਂਦੇ ਹਾਂ ਆਸ਼ਾ ਵਰਕਰਸ ਦੀ ਗੱਲਬਾਤ, ਕਿਸ ਤਰ੍ਹਾਂ ਦੇ ਨਾਲ ਪੰਜਾਬ ਸਰਕਾਰ ਤੋਂ ਅਪੀਲ ਕਰ ਰਹੇ ਨੇ, ਮੰਗ ਕਰ ਰਹੇ ਨੇ ਉਹਨਾਂ ਦਾ ਫੈਸਲਾ ਵਾਪਸ ਲੈਣ ਦੀ।
ਕਪੂਰਥਲਾ ਦੀ ਪ੍ਰਧਾਨ। ਅਸੀਂ ਅੱਜ ਭਗਵੰਤ ਮਾਨ ਦਾ ਇੱਥੇ ਅਰਥੀ ਦਾ ਮੁਜ਼ਾਹਰਾ ਕਰਨ ਆਏ ਆ, ਕਿਉਂਕਿ ਜਿਹੜੀਆਂ 58 ਸਾਲ ਦੀਆਂ ਭੈਣਾਂ ਆ ਸਾਡੀਆਂ, ਉਹਨਾਂ ਨੂੰ ਉਹਨਾਂ ਏਐਮ ਮਤਲਬ ਕੱਢ ਦਿੱਤਾ ਗਿਆ ਆ। ਸਾਨੂੰ ਇਹ ਬਹੁਤ ਜ਼ਿਆਦਾ ਰੋਸ ਆ, ਕਿਉਂਕਿ ਜਦੋਂ ਸਾਨੂੰ ਇਹਨਾਂ ਨੇ ਰੱਖਿਆ ਸੀਗਾ ਇਸ ਸਰਕਾਰ ਨੇ, ਦਾ ਨਾ ਹੀ ਪੜ੍ਹਾਈ ਦਾ ਸੀਗਾ, ਨਾ ਹੀ ਉਮਰ ਦਾ ਸੀ। ਹੁਣ ਇਹਨਾਂ ਸਰਕਾਰਾਂ ਨੇ ਬਿਨਾਂ ਪੁੱਛੇ 58 ਸਾਲ ਦੀਆਂ ਜਿਹੜੀਆਂ ਸਾਡੀਆਂ ਭੈਣਾਂ, ਉਹਨਾਂ ਨੂੰ ਕੱਢ ਦਿੱਤਾ ਆ। ਸਾਨੂੰ ਇਸ ਗੱਲ ਦਾ ਬਹੁਤ ਜ਼ਿਆਦਾ ਗੁੱਸਾ ਹੈ, ਬਿਨਾਂ ਸਾਨੂੰ ਦੱਸੇ ਕੱਢਿਆ ਆ। ਉਹਨਾਂ ਦੀਆਂ ਸੈਲਰੀਆਂ ਵੀ 5-5, 6-6 ਮਹੀਨੇ ਦੀਆਂ ਰੋਕ ਦਿੱਤੀਆਂ। ਤੇ ਇਸ ਕਰਕੇ ਅਸੀਂ ਇਹ ਅੱਜ ਆਪਣੇ ਪੂਰੇ ਪੰਜਾਬ ਦੇ ਵਿੱਚ ਅਰਥੀ ਮੁਜ਼ਾਹਰੇ ਕਰ ਰਹੇ ਹਾਂ, ਭਗਵੰਤ ਮਾਨ ਦੀ ਅਰਥੀ ਫੂਕ ਰਹੇ ਹਾਂ ਜੀ।
ਕਾਰਨ ਕੀ ਦੱਸਿਆ ਹੈ ਜੀ ਤੁਹਾਨੂੰ ਦਾ?
ਸਾਨੂੰ 58 ਸਾਲ ਦੀਆਂ ਜਿਹੜੀਆਂ ਹੈ ਨਾ, ਉਹ ਅਸੀਂ ਮੰਗ ਲੈਟਰ ਦਿੱਤੇ ਆ, ਮਤਲਬ ਕਿ ਸਾਡੇ ਨਾਲ ਮੀਟਿੰਗਾਂ ਵੀ ਹੋਈਆਂ ਆ, ਪਰ ਸਾਡੀਆਂ ਮੰਗਾਂ ਨਹੀਂ ਮੰਨਦਾ ਪਿਆ।
ਹਾਂ, ਨਹੀਂ ਕਰ ਰਹੇ। ਹੁਣ ਕੀ ਅਗਲਾ ਐਕਸ਼ਨ ਪਲਾਨ ਕੀ ਬਣਾਇਆ ਜੀ?
ਅਗਲਾ, ਜੇ ਸਾਡੀਆਂ ਇਹ ਮੰਗਾਂ ਨਾ ਮੰਨਿਆ ਤਾਂ 28 ਤਰੀਕ ਨੂੰ ਸਾਡੀ ਜਲੰਧਰ ਵਿੱਚ ਰੈਲੀ ਆ, ਬਹੁਤ ਭਾਰੀ ਰੈਲੀ ਹੈ। ਪੂਰੀ ਪੰਜਾਬ ਦੇ ਵਿੱਚੋਂ ਆਸ਼ਾ ਵਰਕਰ ਫੈਸਿਲੀਟੇਟਰ ਭੈਣਾਂ ਆਉਣਗੀਆਂ ਤੇ ਫਿਰ ਅਸੀਂ ਦੇਖਾਂਗੇ ਵੀ ਜੋ ਵੀ ਸਾਡੀ ਜਥੇਬੰਦੀ ਦਾ ਫੈਸਲਾ ਹੋਊਗਾ, ਅਸੀਂ ਉਹ ਕਰਾਂਗੇ।
ਤੋਂ ਆ, ਕਾਲਾ ਸੰਘਿਆ ਪ੍ਰਧਾਨ ਆ। ਤੇ ਅਸੀਂ ਇਹ ਮੰਗ ਸਰਕਾਰ ਤੋਂ ਕਰਨਾ ਚਾਹੁੰਦੇ ਆ ਕਿ ਜਦੋਂ ਸਾਨੂੰ 58 ਸਾਲ ਤੇ ਰੱਖਿਆ ਸੀ, ਉਦੋਂ ਸਾਨੂੰ ਕੋਈ ਉਮਰ ਨਹੀਂ ਸੀ ਦੇਖੀ, ਕੋਈ ਇਹਨਾਂ ਨੇ ਸਾਨੂੰ ਮਤਲਬ ਕੋਈ ਤਨਖਾਹਾਂ ਦਾ ਦੱਸਿਆ ਕਿ ਸਾਨੂੰ ਇਹਨਾਂ ਨੇ ਕੰਮ ਹੀ ਦੇਖਿਆ ਸੀ ਕਿ ਫਟਾਫਟ ਆਸ਼ਾ ਤੋਂ ਜਿੰਨਾ ਵੀ ਕੰਮ ਲੈ ਸਕੀਏ, ਅਸੀਂ ਕੰਮ ਲੈ ਲਈਏ। ਹੁਣ ਸਾਨੂੰ ਇਹ ਕਹਿ ਰਹੇ ਆ ਕਿ ਜਿਹੜੀ 58 ਸਾਲ ਦੀ ਆਸ਼ਾ ਵਰਕਰ ਹੋ ਗਈ ਆ ਤੇ ਉਹ ਆਪਣੇ ਘਰ ਵਿੱਚ ਬੈਠ ਜਾਵੇ, ਉਹ ਕੰਮ ਨਹੀਂ ਅੱਗੇ ਕਰ ਸਕਦੀ। ਤੇ ਪਹਿਲਾਂ ਜਦੋਂ ਸਾਨੂੰ ਰੱਖਣ ਲੱਗੇ ਸੀ, ਕੋਈ ਇਹਨਾਂ ਨੇ ਉਮਰ ਨਹੀਂ ਦੱਸੀ, ਕੋਈ ਇਹਨਾਂ ਨੇ ਕੰਮ ਨਹੀਂ ਸੀ ਦੱਸਿਆ ਵੀ ਫਟਾਫਟ ਅਸੀਂ ਆਸ਼ਾ ਵਰਕਰ ਰੱਖਣੀ ਆ। ਹੁਣ ਸਾਨੂੰ ਇਹ ਬਿਨਾਂ ਦੱਸੇ ਤੋਂ ਸਾਨੂੰ ਇਹ ਘਰ ਬਿਠਾ ਰਹੇ ਆ। ਇਸ ਕਰਕੇ ਅਸੀਂ ਮਤਲਬ ਆਹ ਕਰ ਰਹੇ ਆ, ਧਰਨਾ ਦੇ ਰਹੇ ਆ। ਤੇ ਦੂਸਰਾ, ਅਸੀਂ ਕੱਲ੍ਹ ਕਪੂਰਥਲੇ ਜ਼ਿਲ੍ਹੇ ਦੇ ਵਿੱਚ ਕਰਕੇ ਆਏ ਆ, ਧਰਨਾ ਲਾ ਕੇ ਆਏ ਆ ਤੇ ਅਰਥੀ ਫੂਕ ਕੇ ਆਏ ਭਗਵੰਤ ਮਾਨ ਦੀ। ਅੱਜ ਅਸੀਂ ਇੱਥੇ ਸੁਲਤਾਨਪੁਰ ਵਿੱਚ ਆਏ ਆ ਤੇ ਅਸੀਂ ਇਹੀ ਸਰਕਾਰ ਤੋਂ ਮੰਗ ਚਾਹੁੰਦੇ ਆ ਕਿ ਜੋ ਸਾਡੀ ਲੈਟਰ ਉੱਥੇ ਪਹੁੰਚੀ ਹੋਈ ਆ 62 ਸਾਲ ਦੀ, ਉਹ ਸਾਨੂੰ 62 ਸਾਲ ਤੇ ਬਹਾਲ ਕੀਤਾ।